ਆ ਹਰਪ੍ਰੀਤ ਸਾਡਾ ਇੱਥੇ ਖੇਲੀ ਜਾਂਦਾ।
ਫੋਨ ਬੰਦ ਕਰ।
ਬਦਲੀ ਬਹੁਤ ਜ਼ਿਆਦਾ, ਬਹੁਤ ਜ਼ੋਰ ਦੀ ਡਿੱਗੀ ਹੈ, ਬਹੁਤ ਜ਼ਿਆਦਾ।
ਕਾਕਾ ਬੈਠ ਬੈਠ ਪੁੱਤਰ, ਬੈਠ ਥੱਲੇ।
ਬੈਠ ਜਾ ਬੇਟਾ, ਵਾਹਿਗੁਰੂ ਵਾਹਿਗੁਰੂ ਕਰੋ ਬੇਟਾ।
ਬੈਠ ਥੱਲੇ, ਬੈਠ, ਬਿਜਲੀ ਡਿੱਗੀ ਬੇਟਾ, ਥੱਲੇ ਬੈਠ ਜਾ।
ਤੇ ਅਸੀਂ ਖੁੰਬਾਂ ਬਣਾਈ ਜਾਂਦੇ ਸੀ ਤੇ ਵੇਖੋ ਕੱਢੀ ਜਾਂਦੇ ਬਾਹਰ ਨਾ, ਮੀਂਹ ਪਈ ਜਾਂਦਾ ਸੀਗਾ ਦੇਖੋ, ਤੇ ਅਸੀਂ ਖੁੰਬਾਂ ਵੀ ਕੱਟੀ ਜਾਂਦੇ।
ਥੱਲੇ ਬੈਠ, ਥੱਲੇ ਬੈਠ ਜਾ।
ਲਾਈਟ ਨਹੀਂ ਅੰਦਰ, ਲਾਈਟ ਚਲਾ ਰੱਖੀ ਹੈ ਬਲਬ ਜਗਾ ਰੱਖੀ।
ਖੰਮੇ ਕਿੱਥੇ ਜਾਣਾ?
ਆਹ ਦੇਖੋ ਖੁੰਬਾਂ ਕੱਟੀ,
ਬਸ ਸਵੇਰੇ ਵੀ ਜੇ ਲੱਭੀਆਂ ਤਾਂ ਹੋਰ ਲੈ ਕੇ ਆਵਾਂਗੇ, ਫਿਰ ਆਪਾਂ ਤੁਹਾਨੂੰ ਪੂਰੀ ਰੈਸਪੀ ਦੱਸਾਂਗੇ ਕਿਵੇਂ ਬਣਦੀਆਂ ਨੇ।
ਆਏ ਖੰਮ ਮੈਂ ਖਾ ਇਹ ਖੰਮਾ ਕਿੱਥੇ ਜਾਣਾ ਹੈ?
ਖੁੰਬਾਂ ਕੱਟੀ ਜਾਂਦੇ ਆ, ਖੁੰਬਾਂ ਕੱਟੀ ਜਾਂਦੇ ਆ ਬੇਟਾ, ਇਹ ਕਹੀ ਜਾਂਦਾ ਮੇਰਾ।
ਹਾਂ।
ਤੇ ਆਹ ਵੱਡੀ ਵੱਡੀ ਖੁੰਬ ਕੱਟ ਕੇ ਦਿਖਾਇਓ ਕਿੱਥੇ ਆ,
ਪਾਪਾ, ਮੈਂ ਖਾਤਾ।
ਤੇ ਉੱਥੇ ਦਿਖਾਓ।
ਇਹ ਗੁੰਮ ਇਹ ਬੁੱਧੀ ਖੰਮਾ।
ਇਹ ਵੱਡੀ ਆ,
ਇਹ ਗੁੰਮ ਬੁੱਧੀ ਖੰਮਾ।
ਇਹਦੀ ਮੰਮੀ ਇੱਧਰ ਕੱਟੀ ਜਾਂਦੀ ਹੈ।
ਪਾਪਾ, ਨਿੱਕੀ ਖਾਤਾ ਨਿੱਕੀ।
ਨਿੱਕੀ ਵੀ ਦਿਖਾਓ।
ਇਹ ਨਿੱਕੇ ਗੁੰਮਾ।
ਅੱਛਾ,
ਸਾਡੇ ਜਦੋਂ ਵੀ ਮੀਂਹ ਆਉਂਦਾ ਨਾ, ਅਸੀਂ ਟਿਕਾ ਕਰਕੇ ਬਹਿੰਦੇ ਨਹੀਂ, ਕਿਉਂ ਸਾਡੇ ਅੰਦਰਾਂ ਵਿੱਚ ਪਾਣੀ ਹੋ ਜਾਂਦਾ, ਫਿਰ ਸਾਨੂੰ ਕੱਢਣਾ ਪੈਂਦਾ, ਭਿੱਜੇ ਫਿਰਨੇ ਆ।
ਇਹ ਨਿੱਕੇ।
ਆਹ ਦੇਖੋ ਅਸੀਂ, ਆਹ ਦੇਖੋ ਜੀ ਪਾਣੀ ਇਸ ਤਰ੍ਹਾਂ ਹੋ ਗਿਆ ਇੱਥੇ ਅਜੇ ਵੀ ਆ ਦੇਖੋ, ਤੇ ਉਹ ਇੱਥੇ ਤੱਕ ਅੱਗੇ ਤੱਕ ਚਲਾ ਗਿਆ ਸੀ ਪੱਖੇ ਦੇ। ਤੇ ਹੁਣ ਅਸੀਂ ਸਾਫ਼ ਕੀਤਾ, ਆਹ ਦੇਖੋ ਸਾਫ਼ ਕੀਤਾ ਤੇ ਸਾਫ਼ ਕਰਕੇ ਹੁਣ ਅਸੀਂ ਕਿਹਾ ਸਬਜ਼ੀ ਰੋਟੀ ਬਣਾ ਲਈਏ, ਕਿਉਂਕਿ ਸੱਤ ਦਾ ਟਾਈਮ, ਸਵਾ ਸੱਤ ਦਾ ਟਾਈਮ ਹੋ ਗਿਆ, ਤੇ ਜਲਦੀ ਜਲਦੀ ਸਬਜ਼ੀ ਰੋਟੀ ਬਣਾ ਲੈਂਦੇ ਹਾਂ।
ਇਹ ਗੁੰਮਾ। ਗੁੰਮਾ। ਇਹ ਗੁੰਮਾ।
ਤੇ ਮੀਂਹ ਤਾਂ ਬਹੁਤ ਤਕੜਾ ਹੈ ਅੱਜ, ਉਸ ਦਿਨ ਤਰ੍ਹਾਂ ਸੀ ਮੀਂਹ ਅੱਜ।
ਅੱਜ ਬਰਸਾਤ ਬਹੁਤ ਫੇਰ ਸਾਡੇ ਤਕੜੀ ਆ ਚੁੱਕੀ ਹੈ। ਤੇ ਹੁਣ ਅਸੀਂ ਇਸ ਬਲੌਗ ਨੂੰ ਕਰਾਂਗੇ end. Okay, bye bye, tata.